ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਦੇਸ਼ ਦੀ ਵਿਕਾਸ ਦਰ ਡਿੱਗੀ। ਦੋਸਤੋ, ਕੇਂਦਰ ਸਰਕਾਰ ਵੱਲੋਂ ਸਮੇਂ-ਸਮੇਂ ਤੇ ਦਾਅਵੇ ਕੀਤੇ ਜਾਂਦੇ ਨੇ, ਜ਼ੋਰ-ਸ਼ੋਰ ਨਾਲ ਪ੍ਰਚਾਰਿਆ ਜਾਂਦਾ ਹੈ ਵੀ ਭਾਰਤ ਦੇਸ਼ ਜਿਹੜਾ ਬਹੁਤ ਤਰੱਕੀਆਂ ਦੇ ਰਾਹ ਤੇ ਵਧਿਆ ਹੋਇਆ, ਬਹੁਤ ਤੇਜ਼ੀ ਨਾਲ ਤਰੱਕੀ ਕਰ ਰਿਹਾ, ਸਾਡੀ ਵਿਕਾਸ ਦਰ ਲਗਾਤਾਰ ਵੱਧ ਰਹੀ ਹੈ। ਇਸ ਤਰ੍ਹਾਂ ਦੇ ਦਾਅਵੇ ਜਿਹੜੇ ਨੇ ਉਹ ਕੇਂਦਰ ਸਰਕਾਰ ਕੋਈ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਹਜ਼ਾਰਾਂ ਵਾਰ ਕਰ ਚੁੱਕੀ ਹੈ। ਬਹੁਤ ਰਾਜਨੀਤਿਕ ਮੰਚਾਂ ਤੇ ਜਾਂ ਹੋਰ ਸਮਾਗਮਾਂ ਦੇ ਵਿੱਚ ਕੇਂਦਰੀ ਮੰਤਰੀ ਵਾਰ-ਵਾਰ ਇਹਨਾਂ ਚੀਜ਼ਾਂ ਦਾ ਦਾਅਵਾ ਕਰਦੇ ਨੇ, ਪਰ ਸਾਡੀ ਵਿਕਾਸ ਦਰ ਮੌਜੂਦਾ ਸਮੇਂ ਜੇ ਦੇਖੀਏ ਤਾਂ ਹੇਠਾਂ ਡਿੱਗਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਹੁਣੇ ਇੱਕ ਅੰਕੜੇ ਜਾਰੀ ਹੋਏ ਨੇ ਵੀ ਕਿ ਜਿਹੜਾ ਮੈਨੂਫੈਕਚਰਿੰਗ ਤੇ ਖਣਨ ਖੇਤਰ ਹੈ ਉਹਦੇ ਵਿੱਚ ਖਰਾਬ ਪ੍ਰਦਰਸ਼ਨ ਦੇ ਚੱਲਦਿਆਂ ਮੌਜੂਦਾ ਚੱਲ ਜਿਹੜਾ ਵਿੱਤ ਵਰ੍ਹਾ ਦੇ ਵਿੱਚ ਜੁਲਾਈ ਤੇ ਸਤੰਬਰ ਮਹੀਨੇ ਤੱਕ ਦਾ ਜਿਹੜਾ ਕੁਆਟਰਲੀ ਪੀਰੀਅਡ ਹੈ, ਇਸ ਤਿਮਾਹੀ ਦੇ ਵਿੱਚ ਸਾਡੀ ਜਿਹੜੀ ਵਿਕਾਸ ਦਰ ਹੈ ਉਹ ਘਟ ਕੇ ਪੰਜ ਪੁਆਇੰਟ ਚਾਰ ਫੀਸਦ ਤੇ ਪਹੁੰਚ ਗਈ ਹੈ। ਦੋਸਤੋ, ਕਿਤੇ ਨਾ ਕਿਤੇ ਇਹ ਚਿੰਤਾ ਦਾ ਵਿਸ਼ਾ ਤਾਂ ਜ਼ਰੂਰ ਹੈ, ਜਦੋਂ ਕੇਂਦਰ ਸਰਕਾਰ ਦੋ ਹਜ਼ਾਰ ਸੰਤਾਲੀ ਦਾ ਵਿਜ਼ਨ ਲੈ ਕੇ ਦੇਸ਼ ਨੂੰ ਇੱਕ ਡਿਵੈਲਪ ਕੰਟਰੀ ਬਣਾਉਣ ਦਾ ਦਾਅਵਾ ਕਰਦੀ ਹੋਵੇ, ਉਸੀ ਦੀ ਤਰਜੀਹ ਤੇ ਲਗਾਤਾਰ ਕੰਮ ਕਰ ਰਹੀ ਹੋਵੇ, ਪਲੈਨਿੰਗ ਕਰ ਰਹੀ ਹੋਵੇ, ਪਰ ਉਸ ਦੇ ਬਾਵਜੂਦ ਸਾਡੀ ਜਿਹੜੀ ਵਿਕਾਸ ਦਰ ਹੈ ਉਹ ਡਿੱਗਣਾ ਇਹ ਚਿੰਤਾ ਦਾ ਵਿਸ਼ਾ ਹੈ। ਤੇ ਨਾਲ ਹੀ ਇਹ ਵੀ ਗੱਲ ਹੈ ਵੀ ਇਹ ਕੋਈ ਇੱਕ ਵਾਰ ਨਹੀਂ ਡਿੱਗੀ ਔਰ ਇੰਨੀ ਕੁ ਹੇਠਾਂ ਡਿੱਗੀ ਵੀ ਕਿ ਪਿਛਲੇ ਦੋ ਸਾਲਾਂ ਦਾ ਅੰਕੜਾ ਅਸੀਂ ਦੇਖੀਏ ਤਾਂ ਦੋ ਸਾਲਾਂ ਦੇ ਅੰਕੜੇ ਦੇ ਵਿੱਚ ਸਭ ਤੋਂ ਹੇਠਲੇ ਪੱਧਰ ਤੇ ਆ ਗਈ ਇਹ ਜੁਲਾਈ ਤੋਂ ਸਤੰਬਰ, ਜੁਲਾਈ ਅਗਸਤ ਸਤੰਬਰ ਮਹੀਨੇ ਦੇ ਕੁਆਟਰਲੀ ਪੀਰੀਅਡ ਵਿੱਚ ਜਿਹੜੀ ਸਾਡੀ ਵਿਕਾਸ ਦਰ ਹੈ। ਹਾਲਾਂਕਿ ਜੇ ਅਸੀਂ ਪਿਛਲੇ ਸਾਲ ਦੇਖਦੇ ਹਾਂ, ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਅੱਠ ਪੁਆਇੰਟ ਇੱਕ ਫੀਸਦ ਦਾ ਦਰਜ ਕੀਤੀ ਗਈ ਸੀ, ਉਸ ਸਮੇਂ ਵਾਧਾ ਜਿਹੜਾ ਸਾਨੂੰ ਉੱਥੇ ਦੇਖਣ ਨੂੰ ਮਿਲਿਆ ਸੀਗਾ, ਪਰ ਹੁਣ ਜਿਹੜਾ ਇਹ ਡਿੱਗੀ ਹੈ। ਇੰਨਾ ਹੀ ਨਹੀਂ, ਜੇ ਅਸੀਂ ਹੋਰ ਪਿੱਛੇ ਜਾਈਏ ਤਾਂ ਸਾਲ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਅਕਤੂਬਰ ਤੋਂ ਦਸੰਬਰ ਮਹੀਨੇ ਦੇ ਪੀਰੀਅਡ ਦੇ ਵਿੱਚ ਸਾਡੀ GDP ਜਿਹੜੀ ਆ, ਭਾਵੇਂ ਕਿ ਅਸੀਂ ਮੰਨਦੇ ਹਾਂ ਚਾਰ ਪੁਆਇੰਟ ਤਿੰਨ ਫੀਸਦ ਰਹਿ ਗਈ ਸੀ, ਪਰ ਉਸ ਤੋਂ ਬਾਅਦ ਲਗਾਤਾਰ ਇਹ ਤੇਜ਼ੀ ਨਾਲ ਅੱਗੇ ਵੱਧ ਰਹੀ ਸੀ, ਪਰ ਹੁਣ ਦੁਬਾਰਾ ਇਹ ਹੇਠਾਂ ਨੂੰ ਆ ਗਈ ਹੈ। ਹਾਲਾਂਕਿ ਵਿਰੋਧੀ ਧਿਰ ਵੱਲੋਂ ਇਸ ਤੇ ਲਗਾਤਾਰ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ ਵੀ ਕਿ ਕੇਂਦਰ ਸਰਕਾਰ ਜਿਹੜੀ ਅੰਕੜੇ ਜਾਰੀ ਕਰ ਰਹੀ ਹੈ ਉਹ ਅਸਲ ਅੰਕੜਿਆਂ ਨਾਲ ਮੇਲ ਨਹੀਂ ਖਾਂਦੇ, ਕਿਤੇ ਨਾ ਕਿਤੇ ਕੇਂਦਰ ਸਰਕਾਰ ਲੋਕਾਂ ਨੂੰ ਗੁੰਮਰਾਹ ਕਰਨ ਲਈ ਗਲਤ ਅੰਕੜੇ ਪੇਸ਼ ਕਰ ਰਹੀ ਹੈ। ਇਸ ਤਰ੍ਹਾਂ ਦੇ ਦੋਸ਼ ਕਾਂਗਰਸ ਪਾਰਟੀ ਨੇ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਕਾਂਗਰਸ ਪਾਰਟੀ ਦੇ ਜਿਹੜੇ ਜਨਰਲ ਸਕੱਤਰ ਨੇ ਜੈਰਾਮ ਰਮੇਸ਼, ਉਹਨਾਂ ਵੱਲੋਂ ਇਸ ਤੇ ਸਵਾਲ ਚੁੱਕੇ ਗਏ ਨੇ ਤੇ ਕੇਂਦਰ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ। ਪਰ ਜੇ ਦੇਖੀਏ ਤਾਂ ਕੇਂਦਰ ਸਰਕਾਰ ਦੇ ਆਗੂ ਜਾਂ ਭਾਜਪਾ ਦੇ ਆਗੂ ਇਸੇ ਚੀਜ਼ ਨਾਲ ਪੱਲਾ ਝਾੜ ਰਹੇ ਨੇ ਵੀ ਕਿ ਅੱਜ ਵੀ ਸਾਡੇ ਦੇਸ਼ ਦੀ ਵਿਕਾਸ ਦਰ ਹੈ ਉਹ ਚੀਨ ਨਾਲੋਂ ਕਿਤੇ ਵੱਧ ਹੈ, ਵੀ ਕਿ ਜਿਹੜਾ ਚੀਨ ਅੱਜ ਆਪਣੇ ਆਪ ਨੂੰ ਸੁਪਰ ਪਾਵਰ ਵਾਲੇ ਪ- ਬਣਾਉਣ ਵਾਲੇ ਪਾਸੇ ਤੇਜ਼ੀ ਨਾਲ ਵੱਧ ਰਿਹਾ, ਉਹ ਆਪਣੇ ਆਪ ਨੂੰ ਇੱਕ ਦੁਨੀਆ ਦੀ ਸਭ ਤੋਂ ਫਾਸਟੈਸਟ ਜਿਹੜਾ ਹੈਗਾ ਇਕਨੋਮਿਕ ਬੇਸ 'ਤੇ ਡਿਵੈਲਪਮੈਂਟ ਕੰਟਰੀ ਦੱਸਦਾ ਹੈ, ਉਹਦੀ ਵੀ ਵਿਕਾਸ ਦਰ ਅੱਜ ਚਾਰ ਪੁਆਇੰਟ ਛੇ ਫੀਸਦ ਹੈ, ਵੀ ਕਿ ਸਾਡੀ ਤਾਂ ਫਿਰ ਪੰਜ ਪੁਆਇੰਟ ਚਾਰ ਫੀਸਦ ਹੈ, ਵੀ ਕਿ ਲਗਭਗ ਅਸੀਂ ਉਸ ਤੋਂ ਇੱਕ ਫੀਸਦ ਵੱਧ 'ਤੇ ਚੱਲ ਰਹੇ ਹਾਂ। ਕਿ ਇਸ ਤਰ੍ਹਾਂ ਦੀ ਜਿਹੜਾ ਦੂਸ਼ਣਬਾਜ਼ੀ ਕਹਿ ਲਓ ਜਾਂ ਇੱਕ ਤਰ੍ਹਾਂ ਦਾ ਆਪਣਾ ਪੱਖ ਭਾਜਪਾ ਦੇ ਆਗੂ ਲਗਾਤਾਰ ਰੱਖ ਰਹੇ ਨੇ। ਪਰ ਦੋਸਤੋ, ਗੱਲ ਤਾਂ ਇਹੀ ਆਉਂਦੀ ਹੈ ਵੀ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਸਮੁੱਚੀ ਕੈਬਨਿਟ, ਜਿਹੜੀ ਕੇਂਦਰੀ ਕੈਬਨਿਟ ਹੈ ਜਾਂ ਭਾਜਪਾ ਦੇ ਆਗੂ ਨੇ, ਉਹਨਾਂ ਵੱਲੋਂ ਵਾਰ-ਵਾਰ ਪਿਛਲੇ ਕਈ ਸਾਲਾਂ ਤੋਂ, ਦੋ ਹਜ਼ਾਰ ਚੌਦਾਂ ਤੋਂ ਹੀ ਕਹਿ ਲਈਏ, ਦਸ ਸਾਲਾਂ ਤੋਂ ਲਗਾਤਾਰ ਇਸ ਚੀਜ਼ ਨੂੰ ਪ੍ਰਚਾਰਿਆ ਜਾ ਰਿਹਾ ਵੀ ਕਿ ਪਿਛਲੇ ਸਮੇਂ 'ਚ ਦੇਸ਼ 'ਚ ਕੋਈ ਵਿਕਾਸ ਨਹੀਂ ਹੋਇਆ ਸੀ, ਸੱਤਰ ਸਾਲਾਂ 'ਚ ਜਿਹੜਾ ਵਿਕਾਸ ਹੋਇਆ ਇਹ ਸਾਡੇ ਕਾਰਜਕਾਲ 'ਚ ਹੋਇਆ। ਅਤੇ ਉਹ ਨਾਲ ਹੀ ਦਾਅਵਾ ਇਹ ਵੀ ਕਰ ਰਹੇ ਨੇ ਵੀ ਕਿ ਜਦੋਂ ਦੇਸ਼ ਦੀ ਆਜ਼ਾਦੀ ਦੀ ਸੌਵੀਂ ਵਰ੍ਹੇਗੰਢ ਹੋਵੇਗੀ ਵੀਹ ਸੌ ਸੰਤਾਲੀ 'ਚ, ਉਦੋਂ ਤੱਕ ਸਾਡਾ ਦੇਸ਼ ਇੱਕ ਡਿਵੈਲਪਡ ਕੰਟਰੀ ਬਣ ਜਾਏਗਾ। ਉਸ ਦੀ ਦਸ਼ਾ ਅਤੇ ਦਿਸ਼ਾ ਵਾਲੇ ਪਾਸੇ ਸਰਕਾਰ ਚੱਲਣ ਦਾ ਦਾਅਵਾ ਵੀ ਕਰ ਰਹੀ ਹੈ। ਪਰ ਦੋਸਤੋ, ਜਦੋਂ ਇਹ ਇਹੋ ਜਿਹੇ ਇੱਕ ਤੇਜ਼ੀ ਨਾਲ ਚੱਲਦੇ ਹੋਏ ਪਲੇਟਫਾਰਮ 'ਚ ਇਹੋ ਜਿਹੀ ਇੱਕ ਰੁਕਾਵਟ ਦੇਖਣ ਨੂੰ ਮਿਲਦੀ ਹੈ, ਮਤਲਬ ਜਦੋਂ ਸਾਡੀ GDP ਤੇਜ਼ੀ ਨਾਲ ਵੱਧ ਰਹੀ ਸੀ ਤਾਂ ਉਸ 'ਚ ਜਦੋਂ ਇਹੋ ਜਿਹੇ ਅੰਕੜੇ ਆਉਂਦੇ ਨੇ ਵੀ ਕਿ GDP ਡਿੱਗ ਗਈ, ਤਾਂ ਉਹ ਸਰਕਾਰ ਦੀ ਕਾਰਗੁਜ਼ਾਰੀ 'ਤੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਦਿੰਦੇ ਨੇ ਵੀ ਕਿ ਸਰਕਾਰ ਦੀ ਕਰਨੀ ਅਤੇ ਕਥਨੀ 'ਚ ਬਹੁਤ ਫਰਕ ਹੈ। ਇਸ ਤਰ੍ਹਾਂ ਦੇ ਲੋਕਾਂ ਦੇ ਮਨਾਂ 'ਚ ਇੱਕ ਸ਼ੰਕੇ ਖੜ੍ਹੇ ਹੋਣੇ ਸ਼ੁਰੂ ਹੋ ਜਾਂਦੇ ਨੇ। ਪਰ ਰਾਜਨੀਤਿਕ ਆਗੂਆਂ 'ਚ ਇੱਕ ਚੀਜ਼ ਦੀ ਤਾਂ ਖਾਸੀਅਤ ਹੁੰਦੀ ਹੈ, ਕਹਿੰਦੇ ਉਹ ਝੂਠ ਵੀ ਬੋਲਦੇ ਨੇ ਤਾਂ ਪੂਰਾ ਜ਼ੋਰ ਲਾ ਕੇ ਐਵੇਂ ਬੋਲਦੇ ਨੇ ਕਿ ਜਿਵੇਂ ਉਹਨਾਂ ਤੋਂ ਵੱਡਾ ਸੱਚਾ ਬੰਦਾ ਹੀ ਕੋਈ ਨਹੀਂ ਹੈ। ਤਾਂ ਇਸੇ ਕਰਕੇ ਉਹਨਾਂ ਦੇ ਝੂਠ 'ਤੇ ਵੀ ਲੋਕ ਇਤਬਾਰ ਕਰ ਲੈਂਦੇ ਨੇ। ਇਹੋ ਜਿਹੀ ਗੱਲਾਂ ਅਸੀਂ ਅਕਸਰ ਕਹਿੰਦੇ ਹਾਂ ਅਤੇ ਇਹ ਗੱਲ ਸੱਚ ਵੀ ਹੈ, ਕਿਉਂਕਿ ਰਾਜਨੀਤਿਕ ਪਾਰਟੀਆਂ ਚੋਣਾਂ ਸਮੇਂ ਲੋਕਾਂ ਨੂੰ ਵਾਅਦੇ ਕਰਦੀਆਂ ਨੇ, ਕੁਛ ਕਰਦੀਆਂ ਨੇ, ਸੱਤਾ 'ਚ ਆਉਣ ਲਈ ਹਰ ਚੀਜ਼ ਇੱਥੇ ਅਪਣਾਉਣ ਦੀ ਕੋਸ਼ਿਸ਼ ਕਰਦੀਆਂ ਨੇ, ਪਰ ਜਦੋਂ ਸੱਤਾ 'ਚ ਆ ਜਾਂਦੀਆਂ ਨੇ ਤਾਂ ਉਹ ਉਹਨਾਂ ਲੋਕਾਂ ਨੂੰ ਹੀ ਭੁੱਲ ਜਾਂਦੀਆਂ ਨੇ, ਉਹਨਾਂ ਨਾਲ ਕੀਤੇ ਵਾਅਦਿਆਂ ਨੂੰ ਭੁੱਲ ਜਾਂਦੀਆਂ, ਉਹਨਾਂ ਕੀਤੀਆਂ ਗਰੰਟੀਆਂ ਭੁੱਲ ਜਾਂਦੀਆਂ। ਅਤੇ ਇਸ ਤੋਂ ਇੱਕ ਚੀਜ਼ ਤਾਂ ਪਤਾ ਲੱਗ ਜਾਵੇ ਕਿ ਰਾਜਨੀਤਿਕ ਲੋਕ ਕਹਿੰਦੇ ਕੁਛ ਨੇ ਅਤੇ ਕਰਦੇ ਕੁਛ ਨੇ। ਜੇ ਕੁਛ ਨਾ ਕਰਕੇ ਵੀ ਲੋਕਾਂ 'ਚ ਫੇਰ ਜਾ ਕੇ ਖੜ੍ਹੇ ਹੋ ਜਾਂਦੇ ਨੇ ਅਤੇ ਆਪਣੇ ਹਿਸਾਬ ਨਾਲ ਤਰਕ ਦਿੰਦੇ ਨੇ। ਤਾਂ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ, ਲੋਕ ਸਭਾ ਅਤੇ ਰਾਜ ਸਭਾ ਦਾ ਸੈਸ਼ਨ ਵੀ ਚੱਲ ਰਿਹਾ ਅਤੇ ਉਸੇ ਦੌਰਾਨ ਇਹ ਰਿਪੋਰਟ ਆਉਂਦੀ ਹੈ ਜਿਹੜੀ GDP ਦੀ। ਤਾਂ ਹੁਣ ਦੇਖਦੇ ਹਾਂ ਸੋਮਵਾਰ ਨੂੰ ਜਦੋਂ ਸੈਸ਼ਨ ਸ਼ੁਰੂ ਹੋਵੇਗਾ ਤਾਂ ਵਿਰੋਧੀ ਧਿਰ ਦੀ ਭੂਮਿਕਾ ਵੀ ਦੇਖਣ ਵਾਲੀ ਹੋਵੇਗੀ ਕਿ ਉਹ ਸਰਕਾਰ ਨੂੰ ਇਸ ਮੁੱਦੇ 'ਤੇ ਘੇਰਦੀ ਹੈ ਨਹੀਂ ਘੇਰਦੀ, ਸਰਕਾਰ ਤੋਂ ਇਸ ਮੁੱਦੇ 'ਤੇ ਸਵਾਲ ਪੁੱਛਦੀ ਹੈ ਨਹੀਂ ਪੁੱਛਦੀ, ਉਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਜ਼ਿੰਮੇਵਾਰੀ ਤਾਂ ਵਿਰੋਧੀ ਧਿਰ ਦੀ ਵੀ ਬਣਦੀ ਹੈ ਵੀ ਉਹ ਸਰਕਾਰ ਨੂੰ ਪੁੱਛੇ ਵੀ ਕਿ ਆਖਿਰਕਾਰ GDP ਡਿੱਗਣ ਦੇ ਕੀ ਕਾਰਨ ਨੇ, ਇਹ ਕਿਉਂ ਹੋ ਰਿਹਾ, ਜਾਂ ਸਰਕਾਰ ਜਿਹੜੇ ਅੰਕੜੇ ਦੇ ਰਹੀ ਹੈ ਤਾਂ ਇਹਨਾਂ ਅੰਕੜਿਆਂ 'ਚ ਕਿਉਂ ਫਰਕ ਕਿਉਂ ਹੈ। ਤਾਂ ਹੁਣ ਦੇਖਦੇ ਹਾਂ ਵਿਰੋਧੀ ਧਿਰ ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਕਿਵੇਂ ਸਰਕਾਰ ਦੀ ਘੇਰਾਬੰਦੀ ਕਰਦਾ। ਪਰ ਦੋਸਤੋ, ਕੁੱਲ ਮਿਲਾ ਕੇ ਇੱਕ ਚੀਜ਼ ਤਾਂ ਬੜੀ ਨਮੋਸ਼ੀ ਭਰੀ ਅਸੀਂ ਕਹਿ ਸਕਦੇ ਹਾਂ, ਚਿੰਤਾਜਨਕ ਹੈ ਵੀ ਕਿ ਇਸ ਕੁਆਟਰਲੀ ਪੀਰੀਅਡ 'ਚ GDP ਦਾ ਡਿੱਗਣਾ ਕਿਉਂਕਿ ਅੱਗੇ ਫਿਰ ਅਸੀਂ ਕਹਿੰਦੇ ਹਾਂ ਕਿਉਂਕਿ ਸਰਦੀਆਂ ਦਾ ਮੌਸਮ ਹੈ, ਸਰਦੀਆਂ ਦੇ ਮੌਸਮ 'ਚ ਫਿਰ ਵੀ ਕਾਰੋਬਾਰ ਕਿਤੇ ਨਾ ਕਿਤੇ ਆਮ ਤੌਰ 'ਤੇ ਜੇ ਪਿਛਲੀ ਐਵਰੇਜ ਕੱਢਦੇ ਹਾਂ ਤਾਂ ਘੱਟ ਹੀ ਰਹਿੰਦੇ ਹੁੰਦੇ ਆ। ਤਾਂ ਹੁਣ ਦੇਖਣ ਵਾਲੀ ਗੱਲ ਹੋਵੇਗੀ ਵੀ ਕਿ ਸਰਕਾਰ ਇਸ ਨੂੰ ਪੂਰਾ ਕਰਨ ਲਈ ਕੀ ਕਰਦੀ ਹੈ ਜਾਂ GDP ਦੇ ਵਿੱਚ ਮੁੜ ਤੋਂ ਵਾਧਾ ਕਰਨ ਲਈ ਜਾਂ ਮੁੜ ਤੋਂ ਪੈਰਾਂ ਸਿਰ ਕਰਨ ਲਈ ਕਿਹੋ ਜਿਹੀ ਰਣਨੀਤੀ ਤਿਆਰ ਕਰਦੀ ਹੈ, ਇੱਕ ਦੇਖਣ ਵਾਲੀ ਗੱਲ ਹੋਵੇਗੀ। ਪਰ ਸਰਕਾਰ ਦੀ ਜਿਹੋ ਜਿਹੀ ਕਾਰਗੁਜ਼ਾਰੀ ਹੋਵੇਗੀ, ਸਰਕਾਰ ਜੋ ਕੁਝ ਕਰਦੀ ਰਹੇਗੀ, ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ ਤੇ ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ 'ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।